ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਕਲਿੱਕ ਕਰ ਲਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਨੋਟੀਫਿਕੇਸ਼ਨ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਅਪਡੇਟ। ਸੋ ਅੱਜ ਆਪਾਂ ਗੱਲ ਕਰਾਂਗੇ ਪੇ ਕਮਿਸ਼ਨ ਦੀ, ਇੰਪਲਾਈਜ਼ ਦੇ ਨਾਲ ਸੰਬੰਧਿਤ ਜਿਹੜੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੇ ਕਮਿਸ਼ਨ ਦੀ ਗੱਲ ਕਰੀਏ ਤਾਂ ਇਹ ਗਠਨ ਕਦੋਂ ਹੋਇਆ ਸੀ? ਆਪਾਂ ਨੂੰ ਇਹਦੇ ਬਾਰੇ ਕਾਫੀ ਜਿਹੜੀ ਜਾਣਕਾਰੀ ਹੈਗੀ ਹੈ ਕਿ ਉੱਨੀ ਸੌ ਛਿਆਲੀ ਦੇ ਵਿੱਚ ਇਹ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਸੈਂਟਰ ਦੇ ਜਿਹੜੇ ਇੰਪਲਾਈਜ਼ ਆ, ਉਹਨਾਂ ਨੂੰ ਹੁਣ ਜਿਹੜਾ ਸੱਤਵਾਂ pay commission ਕਰੰਟ ਦੇ ਵਿੱਚ ਜਿਹੜਾ ਚੱਲ ਰਿਹਾ, ਤੇ ਪੰਜਾਬ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਛੇ pay commission ਦੀਆਂ ਜਿਹੜੀਆਂ ਉਹਦੇ ਅਕੋਰਡਿੰਗ ਜਿਹੜੀ ਇਨਕਰੀਜ਼ ਹੋਇਆ ਉਹਨਾਂ ਦੇ ਸਾਰਾ, ਬਟ ਉਹਨਾਂ ਦੇ ਵਿੱਚ ਵੀ ਕਾਫੀ ਹਲੇ ਤੱਕ ਉਣਤਾਈਆਂ ਨੇ, ਹਲੇ ਤੱਕ ਉਹਨਾਂ ਦੇ ਵਿੱਚ ਵੀ ਕਾਫੀ ਚੀਜ਼ਾਂ ਜਿਹੜੀਆਂ ਹਜੇ ਪੈਂਡਿੰਗ ਨੇ। ਤਾਂ ਹੁਣ ਆਪਾਂ ਗੱਲ ਕਰੀਏ ਕਿ ਅਪ੍ਰੈਲ ਦੇ ਮਈ ਅਪ੍ਰੈਲ ਮਈ ਦੇ ਮਹੀਨੇ ਤੱਕ ਜੇ ਲੋਕ ਸਭਾ ਇਲੈਕਸ਼ਨ ਹੁੰਦੇ ਆ, ਤਾਂ ਕਿਹਾ ਜਾ ਰਿਹਾ ਸੀ ਕਿ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਹੈ ਇਨਕਰੀਜ਼ ਹੋ ਜਾਣਗੇ, ਅੱਠਵਾਂ pay commission ਜਿਹੜਾ ਸੈਂਟਰ ਦੇ ਇੰਪਲਾਈਜ਼ ਨੂੰ ਮਿਲੂਗਾ। ਜੇ ਆਪਾਂ ਗੱਲ ਕਰੀਏ, ਜੇ ਡੀਏ ਦੀ ਗੱਲ ਕਰੀਏ ਤਾਂ ਸੈਂਟਰ ਇੰਪਲਾਈਜ਼ ਦਾ ਜਿਹੜਾ ਡੀਏ ਸੱਤਵੇਂ ਕਮੇ pay commission ਦੇ ਅਕੋਰਡਿੰਗ ਛਿਆਲੀ ਪਰਸੈਂਟ ਹੈ ਤੇ ਪੰਜਾਬ ਦੇ ਜਿਹੜੇ ਇੰਪਲਾਈਜ਼ ਆ, ਉਹ ਅਠੱਤੀ ਪਰਸੈਂਟ ਲੈ ਲੈ ਰਹੇ ਆ। ਪਰ ਜੇ ਹੁਣ ਲੋਕ ਸਭਾ ਦੀਆਂ ਇਲੈਕਸ਼ਨਸ ਹੁੰਦੀਆਂ ਅਪ੍ਰੈਲ ਮਈ ਦੇ ਵਿੱਚ, ਤਾਂ ਕਿਹਾ ਜਾ ਰਿਹਾ ਕਿ ਜੇ ਉਸ ਟਾਈਮ ਜੇ ਅੱਠਵਾਂ pay commission ਲਾਗੂ ਹੁੰਦਾ, ਸੈਂਟਰ ਸਰਕਾਰ ਕਰਦੀ ਹੈ, ਤਾਂ ਪੰਜਾਹ ਪਰਸੈਂਟ ਜਿਹੜਾ ਇਨਕਰੀਜ਼ ਹੋ ਸਕਦਾ, ਜਿਹਦੇ ਵਿੱਚ ਕਿ ਅੱਠਵਾਂ pay commission ਕਰੀਏ। ਪਰ ਉਹੀ ਗੱਲ ਹੈ, ਜੇ ਇਹ ਅਪ੍ਰੈਲ ਮਈ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨਸ ਤੋਂ ਪਹਿਲਾਂ ਇਹਦਾ ਗਠਨ ਹੋਏਗਾ, ਤਾਂ ਇਹ ਜਿਹੜਾ ਇੰਪਲੀਮੈਂਟ ਜਿਹੜਾ ਇੰਪਲੀਮੈਂਟ ਹੁੰਦਾ, ਉਹਨੂੰ ਸਾਲ ਦੋ ਸਾਲ ਲੱਗ ਜਾਂਦੇ ਆ। ਤਾਂ ਇਸ ਦੇ ਵਿੱਚ ਆਪਾਂ ਹੁਣ ਇਹੀ ਕਹਿ ਸਕਦੇ ਹਾਂ ਕਿ ਲੋਕ ਸਭਾ ਦੀ ਇਲੈਕਸ਼ਨ ਤੱਕ ਕਿਹਾ ਜਾ ਰਿਹਾ ਕਿ ਸੈਂਟਰ ਸਰਕਾਰ ਹੈ ਜਿਹੜੀ, ਉਹ ਅੱਠਵਾਂ pay commission ਸੈਂਟਰ ਸਰਕਾਰ ਜਿਹੜੇ ਸੈਂਟਰ ਦੇ ਇੰਪਲਾਈਜ਼ ਲਈ ਕਰ ਸਕਦੀ ਹੈ, ਤੇ ਜਿੱਥੇ ਉਹਨਾਂ ਦੀ ਜਿਹੜੀ ਪੰਜਾਹ ਪਰਸੈਂਟ ਤੱਕ ਜਿਹੜੀ ਜਾ ਸਕਦਾ ਉਹਨਾਂ ਦਾ ਡੀਏ। ਪਰ ਇਸ ਦਾ ਇੰਪੈਕਟ ਪੰਜਾਬ ਦੇ ਇੰਪਲਾਈਜ਼ 'ਤੇ ਵੀ ਪਊਗਾ, ਕਿਉਂਕਿ ਜੇ ਉਹਨਾਂ ਦਾ ਹਜੇ ਛੇ pay commission, ਉਹ ਇੱਕ pay commission ਪਹਿਲਾਂ ਹੀ ਆਲਰੇਡੀ ਪਿੱਛੇ ਚੱਲ ਰਹੇ ਆ, ਤਾਂ ਕਿਤੇ ਨਾ ਕਿਤੇ ਜੇ ਅੱਠਵਾਂ pay commission ਲਾਗੂ ਹੁੰਦਾ ਤਾਂ ਪੰਜਾਬ ਸਰਕਾਰ ਦੇ ਉੱਪਰ ਵੀ ਇਸ ਦਾ ਕਾਫੀ ਇੰਪੈਕਟ ਪਊਗਾ, ਤਾਂ ਉਹਨਾਂ ਦੇ ਵੀ ਅੱਗੇ ਸੱਤਵੇਂ pay commission ਲਾਗੂ ਜਾਂ ਗਠਨ ਹੋਣ ਦੀ ਜਿਹੜੀ ਸੰਭਾਵਨਾ ਜਿਹੜੀ ਬਣ ਸਕਦੀ ਹੈ। ਤਾਂ ਹੁਣ ਅਪ੍ਰੈਲ ਮਈ ਤੱਕ ਹੀ ਆਪਾਂ ਇਸ ਚੀਜ਼ ਦੀ ਗੱਲ ਕਰ ਸਕਦੇ ਹਾਂ ਕਿ ਲੋਕ ਸਭਾ ਇਲੈਕਸ਼ਨ ਦੇ ਦੌਰਾਨ ਪੰਜਾਬ ਸਰਕਾਰ, ਸੈਂਟਰ ਸਰਕਾਰ ਸਰਕਾਰ ਦੇ ਵਿੱਚ ਜੇ ਉਹਨਾਂ ਦੇ ਵਿੱਚ ਜਿਹੜੀਆਂ ਉਣਤਾਈਆਂ ਨੇ ਛੇ pay ਦੀਆਂ, ਉਹ ਵੀ ਹੋ ਸਕਦੀਆਂ ਨੇ, ਠੀਕ, ਤੇ ਲੋਕ ਸਭਾ ਦੇ ਇਲੈਕਸ਼ਨ ਦਾ ਜਿਹੜਾ ਇੰਪੈਕਟ ਹੈ, ਉਹ ਵੀ ਕਿਤੇ ਨਾ ਕਿਤੇ ਅੱਠਵੇਂ pay commission ਦੇ ਉੱਪਰ ਲਾਗੂ ਹੋਣ ਦੇ ਵਿੱਚ ਇੱਕ ਬਣ ਸਕਦਾ ਹੈ। ਸੋ ਬਾਕੀ ਇਸ ਦੇ ਸੰਬੰਧ ਵਿੱਚ ਕੋਈ ਨੋਟੀਫਿਕੇਸ਼ਨ ਜਾਂ ਕੋਈ ਵੀ ਆਫੀਸ਼ੀਅਲੀ ਖਬਰ ਆਉਂਦੀ ਹੈ, ਤੁਹਾਡੇ ਨਾਲ ਡਿਸਕਸ ਕਰਦੇ ਰਵਾਂਗੇ।
ਸੋ ਇਹ ਇੱਕ ਜਨਰਲ ਅਪਡੇਟ ਸੀ ਤੁਹਾਡੇ ਨਾਲ, ਜੋ ਕਿ ਅਸੀਂ ਬਾਕੀ ਜਿਹੜੇ ਹੈਗੇ ਨੇ ਅਪਡੇਟ ਤੋਂ ਹੀ ਪ੍ਰਾਪਤ ਕੀਤੀ ਹੋਈ ਹੈ ਤੇ ਤੁਹਾਨੂੰ ਉਹ ਸਾਂਝੀ ਕਰ ਰਹੇ ਹਾਂ ਜਾਣਕਾਰੀ ਤੁਹਾਡੇ ਨਾਲ, ਕਿਉਂਕਿ ਜਿੰਨੀ ਕੁ ਜਾਣਕਾਰੀ ਹੁੰਦੀ ਹੈ ਸੋਸ਼ਲ ਮੀਡੀਆ ਰਾਹੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਸ ਦੇ ਬਾਰੇ ਆਪਾਂ ਉਦੋਂ ਹੀ ਪ੍ਰੋਪਰਲੀ ਕਹਿ ਸਕਦੇ ਹਾਂ ਜਦੋਂ ਇਸ ਦੇ ਵਿੱਚ ਇਲੈਕਸ਼ਨਸ ਆਉਣਗੇ ਲੋਕ ਸਭਾ ਦੇ, ਤੇ ਉਦੋਂ ਜਿਹੜੀਆਂ ਸਰਕਾਰ ਹੈ ਆਪਣੀ ਕੀ ਅਨਾਉਂਸਮੈਂਟ ਕਰ ਸਕਦੀ ਹੈ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਹਰ ਤਰ੍ਹਾਂ ਦੇ ਨੋਟੀਫਿਕੇਸ਼ਨ, ਚਾਹੇ ਉਹ ਸੈਂਟਰ ਇੰਪਲਾਈਜ਼ ਦੇ ਹੋਣ, ਚਾਹੇ ਉਹ ਪੰਜਾਬ ਇੰਪਲਾਈਜ਼ ਦੇ ਹੋਣ, ਤੁਹਾਡੇ ਨਾਲ ਹਰ ਨੋਟੀਫਿਕੇਸ਼ਨ ਸਾਂਝਾ ਕਰਦੇ ਹਾਂ ਤੁਹਾਡੇ ਭੱਤਿਆਂ ਦੇ ਨਾਲ, ਤੁਹਾਡੀਆਂ ਹੋਰਨਾਂ ਵਿਭਾਗਾਂ ਦੇ ਨਾਲ ਜੋ ਵੀ ਕੋਈ ਵੀ ਅਪਡੇਟ ਆਉਂਦੀ ਹੈ। ਸੋ ਧੰਨਵਾਦ ਜੀ।